ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਗਈ 2 ਮਈ ਤੇ ਦਿਨ ਹੈਗਾ ਸ਼ੁੱਕਰਵਾਰ ਤੇ ਮਾਰਨਿੰਗ ਟਾਈਮ। ਦੇਖੋ ਜੀ, ਜਾਨਵਰਾਂ ਦਾ ਪਿਆਰ, ਇਹ ਚੀਜ਼ ਜਿਹੜੀ ਹੁੰਦੀ ਨਾ ਪਿਆਰ ਆ, ਇਹ ਪੈਸੇ ਦੇ ਕੇ ਨਹੀਂ ਮਿਲਦੀ ਹੈਗੀ। ਦੇਖੋ ਜੀ, ਕਿੰਨਾ ਕਾਹਲੇ ਪਏ ਆ ਨਾ, ਕਾਹਲੀਆਂ ਪਈਆਂ ਮਤਲਬ ਦੁੱਧ ਪੀਣ ਵਾਸਤੇ ਹੈ ਨਾ। ਅਤੇ ਜਾਨਵਰ ਪਿਆਰ ਮੰਗਦੇ, ਹੋਰ ਕੁਛ ਨਹੀਂ ਮੰਗਦੇ ਹੈ ਸਾਡੇ ਤੋਂ। ਅਤੇ ਆਹ ਦੇਖੋ ਜੀ ਦੁੱਧ, ਇਹਨੇ ਸਵੇਰ ਸ਼ਾਮ ਸਿਟੀ ਨੇ ਪੀਣ ਆਉਣਾ ਹੀ ਆਉਣਾ ਅਤੇ ਬੱਚਿਆਂ ਵਾਲੀ ਹੈਗੀ ਹੈ ਅਤੇ ਇਹਨੂੰ ਬਹੁਤ ਭੁੱਖ ਲੱਗਦੀ ਹੈ ਅਤੇ ਹਨੇਰੇ ਬੂਹੇ ਭੰਨਣ ਲੱਗ ਪਊਗੀ ਤਾਂ ਫਟਾਫਟ ਕਹੂਗੀ ਗੇਟ ਖੋਲ੍ਹੋ ਤਾਂ ਮੈਨੂੰ ਦੁੱਧ ਪਾਓ ਅਤੇ ਮੈਂ ਦੁੱਧ ਪੀਵਾਂ ਹੈ ਨਾ। ਫਿਰ ਦੁੱਧ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਦਿੰਦੀ ਹੁੰਦੀ ਹਾਂ ਅਤੇ ਫਿਰ ਸਹੀ ਰਹਿੰਦਾ ਆ। ਦੇਖੋ ਜੀ, ਮਿੰਟੋ ਮਿੰਟੀ ਪੀ ਜਾਣਾ। ਤਾਂ ਉਹ ਲਾਗੇ ਹਿੱਲਣੀ ਦੇਖਣ ਡਈ ਆ ਅਤੇ ਹਿੱਲਣੀ ਨੂੰ ਉਹਨੇ ਬਿਲਕੁਲ ਲਾਗੇ ਨਹੀਂ ਆਉਣ ਦੇਣਾ ਜਦ ਤੱਕ ਦੁੱਧ ਪੀਣਾ ਨਾ ਇਹਨੇ, ਅਤੇ ਇੱਦਾਂ ਹੀ ਕਾਲੂ ਕਰਦਾ ਆ ਅਤੇ ਉਹ ਦੇਖਦੀ ਮੇਰੀ ਵਾਰੀ ਆਵੇ ਆ। ਹੁਣ ਸੀਟੀ ਜਾਊਗੀ ਬਾਹਰ ਅਤੇ ਹੁਣ ਮੈਂ ਫਿਰ ਹਿੱਲਣੀ ਨੂੰ ਦੁੱਧ ਪਾਊਂਗੀ ਡੱਬੇ ਵਿੱਚ। ਅਤੇ ਦੇਖੋ ਜੀ, ਇਹਨਾਂ ਨੂੰ ਆਸ ਹੁੰਦੀ ਸਾਡੇ ਤੱਕ ਹੈ ਨਾ ਵੀ ਸਾਨੂੰ ਵੀ ਕੁਛ ਦੇਣਗੇ, ਵੀ ਅਸੀਂ ਵੀ ਖਾਵਾਂ ਪੀਵਾਂਗੇ ਕੁਛ। ਅਤੇ ਚਲੋ ਖੈਰ, ਹਰੇਕ ਦਾ ਜਾਨਵਰ ਆਸ ਨੂੰ ਹੀ ਹੁੰਦਾ ਨਾ, ਤਾਂ ਪੰਛੀ ਵੀ ਇੱਦਾਂ ਹੀ। ਦੇਖੋ ਜੀ, ਗਰਮੀ ਦਾ ਦਿਨ ਆ ਤਾਂ ਪੰਛੀਆਂ ਨੂੰ ਪਾਣੀ ਪਾ ਕੇ ਰੱਖਿਆ ਕਰੋ ਕੁੱਜੇ 'ਤੇ, ਕੋਠੇ 'ਤੇ, ਅਤੇ ਜਾਨਵਰ ਰੋਟੀ ਵੀ ਪਾਇਆ ਕਰੋ ਜੀ ਹੈ ਨਾ। ਅਤੇ ਹੋਰ ਆਪਣੇ ਕੁਛ ਨਹੀਂ ਮੰਗਦੇ, ਸਿਰਫ ਪਿਆਰ ਮੰਗਦੇ ਆ ਇਹ। ਅਤੇ ਦੋ ਹੋਰ ਆ ਜੋ ਆਏ ਨਹੀਂ ਹੈਗੇ, ਕਾਲੂ ਅਤੇ ਮੌਜੀ, ਅਤੇ ਚਾਰ ਜਾਣੇ ਹੈਗੇ ਆ। ਅਤੇ ਚਲੋ ਖੈਰ, ਆਪਣਾ ਕਰਮਾਂ ਦਾ ਖਾਈ ਜਾਂਦੇ ਆ। ਅਤੇ ਦੇਖੋ, ਇੱਦਾਂ ਮੈਂ ਲੱਗ ਗਈ ਹਾਂ ਸੈਰ ਕਰਨ। ਇਹ ਮੇਰਾ ਡੇਲੀ ਰੂਟੀਨ ਆ ਅਤੇ ਮੇਰੀ ਕੋਸ਼ਿਸ਼ ਹੁੰਦੀ ਮੈਂ ਜ਼ਰੂਰ ਨਾ 10 ਕੁ ਗੇੜੇ ਤਾਂ ਲਾ ਹੀ ਲਵਾਂ ਕੋਠੇ 'ਤੇ ਨਾ। ਸਵੇਰੇ ਸਵੇਰੇ ਬਹੁਤ ਵਧੀਆ ਲੱਗਦਾ ਘੁੰਮਣਾ ਨਾ, ਅਤੇ ਤਾਜ਼ੀ ਹਵਾ ਹੁੰਦੀ ਹੈ ਜਿਹੜੀ ਆਪਣੇ ਅੰਦਰ ਕ੍ਰੋਸ ਹੁੰਦੀ ਆ, ਅਤੇ ਬਹੁਤ ਮੈਨੂੰ ਫਿੱਟ ਲੱਗਦਾ ਆਪਣੇ ਆਪ ਨੂੰ ਹੈ ਨਾ ਵੀ ਇਹ ਸੈਰ ਕਰਨੀ ਆ। ਅਤੇ ਮੇਰੇ ਨਾਲ ਨਾਲ ਹੀ ਦੇਖੀ ਉਹਨਾਂ ਨੇ ਘੁੰਮਣਾ ਆ, ਵੀ ਇਹਨਾਂ ਨੂੰ ਪਤਾ ਲੱਗ ਗਿਆ ਹੁਣ ਵੀ ਸੈਰ ਕਰਨ ਚੱਲੀ ਆ, ਤਾਂ ਹੁਣ ਨਾਲ ਹੀ ਘੁੰਮਣਾ। ਤਾਂ ਹੁਣ ਉਹ ਕੋਠੇ 'ਤੇ ਪਰੇ ਪਾਸੇ ਖੇਡਣ ਡਈਆਂ ਆ ਦੋਨੇ ਜਾਣੀਆਂ। ਅਤੇ ਰਾਤ ਮੀਂਹ ਹਨੇਰੀ ਇੰਨਾ ਝੱਖੜ ਸੀਗਾ, ਬਹੁਤ ਹੀ ਜ਼ਿਆਦਾ ਬਿਜਲੀ ਲਸ਼ਕੇ, ਅਤੇ ਮੀਂਹ ਪਹਿਲਾਂ ਹਨੇਰੀ ਆ ਗਈ, ਲਾਈਟ ਬੰਦ ਹੋ ਗਈ ਇੱਕਦਮ ਹੀ, ਅਤੇ ਫਿਰ ਨਾਲ ਹੀ ਮੀਂਹ ਆ ਗਿਆ। ਮੀਂਹ ਵਾਹਵਾ ਪਿਆ ਉੱਦਾਂ, ਚੰਗਾ ਮੀਂਹ ਪੈ ਗਿਆ। ਚਲੋ ਖੈਰ, ਘੱਟਾ ਮਿੱਟੀ ਬਹਿ ਗਿਆ ਹੈ ਨਾ। ਅੱਜ ਕੱਲ੍ਹ ਜਿੱਦਾਂ ਕਹਿ ਲਓ ਵੀ ਤੂੜੀਆਂ ਦੇ ਦਿਨ ਆ, ਤੂੜੀਆਂ ਬਣਦੀਆਂ ਅਤੇ ਖੇਤਾਂ 'ਚੋਂ ਘੱਟਾ ਮਿੱਟੀ ਉੜ ਉੜ ਕੇ ਘਰਾਂ 'ਚ ਆਉਂਦਾ ਹੈ, ਅਤੇ ਫਿਰ ਆਪਾਂ ਨੂੰ ਮੇਰੀਆਂ ਭੈਣਾਂ ਨੂੰ ਵਾਹਵਾ ਕੰਮ ਵੱਧ ਜਾਂਦਾ ਹੈ ਨਾ ਅਤੇ ਸਾਫ਼ ਸਫਾਈ ਦਾ। ਅਤੇ ਰਾਤ ਸਾਰੀ ਲਾਈਟ ਨਹੀਂ ਆਈ ਹੈਗੀ, ਪਰ ਵੈਸੇ ਇਨਵੈਟਰ ਸੀਗਾ, ਚਲੋ ਵਧੀਆ ਸਰ ਗਿਆ ਹੈ ਨਾ। ਅਤੇ ਜਿਹੜੇ ਏਸੀ ਵਿੱਚ ਸੌਣ ਵਾਲੇ ਉਹਨਾਂ ਨੂੰ ਫਿਰ ਆਦਤਾਂ ਪੈ ਜਾਂਦੀ ਏਸੀ 'ਚ ਰਹਿਣ ਦੀਆਂ ਹੈ ਨਾ। ਜਿੱਦਾਂ ਆਪਾਂ ਰਹਿਣ ਲੱਗ ਜਾਈਏ ਤਾਂ ਉੱਦਾਂ ਫਿਰ ਆਦਤ ਬਣ ਜਾਂਦੀ ਆ। ਚਲੋ ਖੈਰ, ਅੱਗੇ ਕਿਹੜਾ ਏਸੀ ਹੁੰਦੇ ਸੀਗੇ ਅਤੇ ਇੱਦਾਂ ਵਿਹੜੇ 'ਚ ਮੰਜੇ ਡਾਹ ਲੈਣੇ ਅਤੇ ਪੱਖੇ ਪੁੱਖੇ ਚਲਾ ਲੈਣੇ ਅਤੇ ਸੌਂ ਜਾਣਾ। ਟਾਈਮ ਟਾਈਮ ਦੀ ਗੱਲ ਹੈ। ਹੁਣ ਆਪਾਂ ਏਸੀ ਵਾਲੇ ਹੋ ਗਏ ਹਾਂ ਅਤੇ ਆਪਾਂ ਹੁਣ ਏਸੀ ਚੰਗੇ ਲੱਗਦੇ ਆ ਨਾ। ਚਲੋ ਖੈਰ, ਜੇ ਏਸੀ ਹੁੰਦਾ ਤਾਂ ਵੀ ਐਡਜਸਟ ਕਰ ਲੈਂਦਾ, ਜਦੋਂ ਨਹੀਂ ਹੁੰਦਾ ਤਾਂ ਵੀ ਕਰ ਲਈਦਾ, ਐਡੀ ਐਡੀ ਵੀ ਨਹੀਂ ਗੱਲ ਹੈਗੀ। ਅਤੇ ਦੇਖੋ ਜੀ, ਹੁਣ ਰੱਜ ਪੁੱਜ ਕੇ ਸਵੀਟੀ ਹੈ ਨਾ, ਅਤੇ ਹੁਣ ਪੂਛ ਹਿਲਾਉਣ ਡਈ ਆ। ਦੇਖੋ, ਸਾਰੀ ਸਮਝ ਹੁੰਦੀ ਇਹਨਾਂ ਨੂੰ, ਸਾਨੂੰ ਦਬਕਾ ਮਾਰਦੇ ਜਾਂ ਸਾਨੂੰ ਪਿਆਰ ਕਰਦੇ ਆ। ਇਹ ਰੱਬ ਵੱਲੋਂ ਇਹਨਾਂ ਦਾ ਇੰਨਾ ਦਿਮਾਗ ਹੁੰਦਾ ਨਾ, ਬਹੁਤ ਹੀ ਜ਼ਿਆਦਾ।
ਤੇ ਗੱਲ ਸਾਰੀ ਸਮਝ ਜਾਂਦੇ ਆ। ਤੇ ਬਾਕੀ ਵੀ ਨਾਲ ਦੇ ਵੀ ਇੱਦਾਂ ਹੀ ਕਰਦੇ ਆ। ਜੇ ਮੈਂ ਗੁੱਸੇ ਨਾਲ ਕਹਾਂ ਵੀ ਚੱਲ ਜਾਓ ਪਰੇ ਹੋ ਜਾਓ ਤਾਂ ਪਰੇ ਹੋ ਜਾਣਾ, ਜੇ ਮੈਂ ਕਹਾਂ ਵੀ ਆ ਜਾਓ, ਆ ਕੇ ਇੱਥੇ ਬਹਿ ਜਾਣਾ ਹੈ ਨਾ। ਤੇ ਇਹ ਕੁਦਰਤੀ ਹੁੰਦਾ ਜੀ ਇਹ, ਹੋਰ ਚੀਜ਼ਾਂ ਆਪਾਂ ਪੈਸੇ ਦੇ ਕੇ ਲੈ ਲਈਦੀਆਂ, ਪਰ ਇਹਨਾਂ ਦਾ ਪਿਆਰ ਨਾ ਇਹ ਮੁੱਲ ਨਹੀਂ ਮਿਲਦਾ ਹੈਗਾ ਤੇ ਬਸ ਇਹ ਕੁਦਰਤੀ ਹੁੰਦਾ ਆ। ਤੇ ਮੇਰੇ ਇਟਲੀ ਵਾਲੇ ਭੈਣ ਜੀ ਕਹਿੰਦੇ ਹੁੰਦੇ ਆ ਵੀ ਤੂੰ ਤਾਂ ਕੁਲਵੀਰ ਆਪਣੇ ਨਾਨਾ ਜੀ 'ਤੇ ਗਈ ਆ, ਵੀ ਉਹ ਵੀ ਇੱਦਾਂ ਕਰਦੇ ਹੁੰਦੇ ਸੀਗੇ ਵੀ ਉਹਨਾਂ ਨੂੰ ਬਿੱਲੀਆਂ ਕੁੱਤਿਆਂ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ ਸੀਗਾ ਤੇ ਹੋ ਜਾਂਦਾ ਆ। ਤੇ ਮੇਰੇ ਜੋਤ ਦਾ ਵੀ ਇਹੀ ਹਾਲ ਆ ਤੇ ਉਹਨੂੰ ਵੀ ਉਹ ਕੁੱਤਿਆਂ ਦਾ ਬਹੁਤ ਸ਼ੌਂਕ ਹੈ ਰੱਖਣ ਦਾ ਹੈ ਨਾ, ਤੇ ਉਹ ਤਾਂ ਬਹੁਤ ਕਾਹਲਾ ਹੋਇਆ। ਤੇ ਮੈਂ ਉਹਨੂੰ ਕਹਿੰਦੀ ਹੁੰਦੀ ਰਹਿਣ ਦੇ, ਆਪਣੇ ਕੋਲ ਆਲਰੇਡੀ ਚਾਰ ਹੈਗੇ ਆ, ਆਪਾਂ ਨੂੰ ਕੀ ਲੋੜ ਲਿਆਉਣ ਦੀ ਹੋਰ, ਹੈ ਨਾ। ਤੇ ਚਲੋ ਖੈਰ ਬੱਚਿਆਂ ਦੀ ਰੀਝ ਹੁੰਦੀ ਹੈ ਨਾ, ਤੇ ਜਦੋਂ ਆਇਆ ਤਾਂ ਚਲੋ ਆ ਵੀ ਜਾਊਗਾ ਹੈ ਨਾ। ਤੇ ਆਹ ਦੇਖੋ ਜੀ, ਜਿਹੜਾ ਮੰਜਾ ਰੱਖਿਆ ਇਹਨਾਂ ਵਾਸਤੇ ਨਾ, ਜਾਨਵਰਾਂ ਵਾਸਤੇ ਬਹਿਣ ਨੂੰ, ਤੇ ਪਲਾਈ ਇਹਦੀ ਫੁੱਲ ਗਈ ਧੁੱਪ ਵਿੱਚ, ਮੀਂਹ ਵਿੱਚ। ਤੇ ਚਲੋ ਖੈਰਾਂ ਨਾਲ ਕੱਪੜਾ ਵੀ ਰੱਖਿਆ ਆ ਨਾ ਬਹਿਣ ਨੂੰ ਧੁੱਪੇ ਧੁੱਪੇ। ਤੇ ਮੀਂਹ ਪੈਣ ਨਾਲ ਵੈਸੇ ਇੱਕ ਫਾਇਦਾ ਹੋ ਗਿਆ ਵੀ ਮੌਸਮ ਸਾਫ਼ ਹੋ ਗਿਆ ਤੇ ਵਧੀਆ ਲੱਗਦਾ ਆ। ਤੇ ਇੱਧਰ ਦੇਖੋ ਕਿੱਦਾਂ ਖੇਡਣ ਡਈਆਂ ਦੋਨੇ ਜਾਣੀਆਂ, ਕੋਈ ਪਰਵਾਹ ਨਹੀਂ ਹੈਗੀ ਇਹਨਾਂ ਨੂੰ। ਤੇ ਲੜ ਵੀ ਪੈਂਦੀਆਂ ਤੇ ਖੇਡਣਾ ਵੀ ਆ, ਨਿਆਣਿਆਂ ਵਾਲਾ ਹਿਸਾਬ ਇਹਨਾਂ ਦਾ ਹੈ ਨਾ। ਤੇ ਆਹ ਦੇਖੋ ਸਾਡਾ ਪਿੰਡ ਕਿੰਨਾ ਕਲੀਨ ਕਲੀਨ ਹੋ ਗਿਆ ਤੇ ਸਾਫ਼ ਸਾਫ਼ ਹੋ ਗਿਆ ਇੱਕਦਮ ਨਾ ਮੀਂਹ ਦੇ ਪਾਣੀ ਦੇ ਨਾਲ। ਤੇ ਮੀਂਹ ਵਾਹਵਾ ਪੈ ਗਿਆ ਉੱਦਾਂ। ਤੇ ਹਰੇ ਹਰੇ ਦਰਖਤ ਕਿੰਨੇ ਸੋਹਣੇ ਲੱਗਣ ਡਏ ਆ, ਇੱਕਦਮ ਸਾਫ਼। ਜੇ ਹਨੇਰੀ ਜਿੱਦਾਂ ਕਹਿ ਲਓ ਜ਼ਿਆਦਾ ਬੱਦਲ ਉਡਾ ਕੇ ਲੈ ਗਈ, ਜੇ ਹਨੇਰੀ ਘੱਟ ਹੁੰਦੀ ਫਿਰ ਜ਼ਿਆਦਾ ਮੀਂਹ ਆ ਜਾਣਾ ਸੀਗਾ। ਵੈਸੇ ਫਿਰ ਵੀ ਬਹੁਤ ਪੈ ਗਿਆ, ਵਧੀਆ ਹੋ ਗਿਆ ਤੇ ਘੱਟਾ ਮਿੱਟੀ ਬਹਿ ਗਿਆ ਇਹਦੇ ਨਾਲ। ਤੇ ਪਰ ਹਨੇਰੀ ਦੇ ਨਾਲ ਨਾਲ ਵਿਹੜੇ ਵਿੱਚ ਇੰਨਾ ਨਾ ਮੇਰੇ ਖਲਾਰਾ ਸੀ ਅੱਜ, ਜਦੋਂ ਮੈਂ ਸਵੇਰੇ ਉੱਠੀ ਤਾਂ ਬਹੁਤ ਹੀ ਜ਼ਿਆਦਾ ਪੱਤੇ ਖਿਲਰੇ, ਮਿੱਟੀ, ਲਿਫਾਫੇ, ਕਿੰਨਾ ਹੀ ਕੁਛ ਯਾਨੀ ਹਵਾ ਦੇ ਨਾਲ ਨਾ ਆ ਗਿਆ। ਤੇ ਮੇਰੀਆਂ ਭੈਣਾਂ ਨੂੰ ਅੱਜ ਬਹੁਤ ਜ਼ਿਆਦਾ ਕੰਮ ਹੋਣੇ ਆ ਤੇ ਅੱਜ ਲੱਗਦਾ ਸਾਰਾ ਦਿਨ ਉਹਨਾਂ ਦੇ ਕੰਮ ਨਿਬੜਨੇ ਨਹੀਂ ਹੈਗੇ ਹੈ ਨਾ। ਤੇ ਸਾਫ਼ ਸਫਾਈ, ਬਸ ਸਾਫ਼ ਸਫਾਈ ਅਭਿਆਨ ਚੱਲੂਗਾ ਨਾ ਅੱਜ। ਚਲੋ ਖੈਰ ਟਾਈਮ ਟਾਈਮ ਦੀ ਗੱਲ ਹੁੰਦੀ ਆ। ਤੇ ਇਹ ਵੀ ਜਿਹੜੀ ਹਵਾ ਹਨੇਰੀ ਆ ਵੀ ਕੁਦਰਤੀ ਆ ਸਾਰਾ ਕੁਛ ਨਾ, ਜਿੱਦਾਂ ਕਹਿੰਦੇ ਹੁੰਦੇ ਰੱਬ ਦੀ ਮਰਜ਼ੀ ਦੇ ਬਗੈਰ ਤਾਂ ਪੱਤਾ ਵੀ ਨਹੀਂ ਹਿਲਦਾ ਹੈਗਾ। ਤੇ ਆਹ ਦੇਖੋ ਵਿਹੜੇ 'ਚ ਹੁਣ ਮੈਂ ਜਾ ਕੇ ਲਾਉਂਗੀ ਝਾੜੂ। ਤੇ ਵਿਹੜਾ ਵੀ ਮੇਰਾ ਐਨ ਮਿੱਟੀ ਨਾਲ ਕੋਨਾ ਕੋਨਾ ਭਰਿਆ ਪਿਆ ਆ, ਬਹੁਤ ਬੁਰਾ ਹਾਲ ਹੋਇਆ ਆ। ਤੇ ਇੱਦਾਂ ਕਰਕੇ ਆ। ਤੇ ਹੁਣ ਮੈਂ ਚੱਲਦੀ ਹਾਂ ਤੇ ਕੰਮ ਕਾਰ ਦੇਖਦੇ ਹਾਂ ਆਪਣੇ ਜਿਹੜੇ ਰਹਿੰਦੇ ਆ। ਤਾਂ ਆਪਾਂ ਬਲੌਗ ਦੀ ਸਟਾਰਟਿੰਗ ਕਰ ਲਈ ਸਵੇਰੇ ਸਵੇਰੇ। ਤੇ ਇੱਧਰ ਹਿਲਣੀ ਆ, ਇਹ ਪਤਾ ਨਹੀਂ ਇਹਨੂੰ ਕੀ ਲੱਭ ਗਿਆ, ਲੱਕੜ ਖਾਈ ਜਾਂਦੀ ਆ। ਤੇ ਕਈ ਵਾਰੀ ਰੋਟੀਆਂ ਸੁੱਕੀਆਂ ਵੀ ਖਾ ਜਾਂਦੀਆਂ ਇਹ, ਜਦੋਂ ਭੁੱਖ ਲੱਗੀ ਹੁੰਦੀ ਇਹਨੂੰ, ਜਦੋਂ ਨਹੀਂ ਖਾਣੀ ਹੁੰਦੀ ਇਹਨਾਂ ਨੇ ਸੱਜਰੀ ਰੋਟੀ ਵੀ ਨਹੀਂ ਖਾਣੀ ਹੁੰਦੀ ਹੈਗੀ। ਤਾਂ ਚੱਕ ਲਿਆ ਦੁੱਧ ਵਾਲਾ ਗਲਾਸ, ਇਹ 'ਚ ਮੈਂ ਦੁੱਧ ਪਾ ਕੇ ਲਿਆਈ ਸੀਗੀ। ਤੇ ਚਲੋ ਮੈਂ ਕਿਹਾ ਰਹਿਣ ਦੇ, ਕਈ ਵਾਰੀ ਰਹਿ ਵੀ ਜਾਂਦਾ ਹੁੰਦਾ ਭਾਂਡਾ, ਵੀ ਚੇਤਾ ਭੁੱਲ ਜਾਂਦਾ ਹੁੰਦਾ ਆ। ਤੇ ਦੇਖੋ ਜੀ, ਆਪਣੇ ਕਰਮਾਂ ਦਾ ਖਾਂਦੇ ਆ ਤੇ ਇਹਨਾਂ ਦੇ ਪੈਰ ਖਰੇ ਪੈਰਾਂ ਪਿੱਛੇ ਸਾਨੂੰ ਰੱਬ ਦੇਈ ਜਾਂਦਾ ਹੈ ਨਾ। ਤੇ ਆ ਦੇਖੋ, ਮੇਰੇ ਨਾਲ ਹੀ ਹੁਣ ਆਈਆਂ ਤੇ ਇਹਨੂੰ ਪਤਾ ਵੀ ਚੱਲੀ ਆ ਹੁਣ ਥੱਲੇ। ਤਾਂ ਸਵੀਟੀ ਤਾਂ ਆ ਗਈ ਆ ਤੇ ਉਹ ਹਿੱਲਣੀ ਆ ਤੇ ਉਹ ਵੀ ਹੁਣ ਆਊਗੀ ਦੇਖ ਕੇ ਮੇਰੇ ਨਾਲ ਨਾਲ ਹੀ ਹੁਣ। ਤੇ ਦੇਖੋ, ਸਵੀਟੀ ਮੇਰੇ ਮੂਹਰੇ ਮੂਹਰੇ ਦੌੜੀ ਜਾਂਦੀ, ਪੂਛ ਹਿਲਾਉਂਦੀ ਵੀ ਬੜੀ ਖੁਸ਼ ਆ ਅੱਜ ਵੀ ਮੈਂ ਹੁਣ ਰੱਜ ਪੁੱਜ ਲਿਆ ਆ। ਹਾਂਜੀ, ਸਵੀਟੀ ਤਾਂ ਹੁਣ ਹਿੱਲਣੀ ਚੱਲ ਗਈ ਆ ਸੈਰ ਕਰਕੇ ਮੇਰੇ ਨਾਲ, ਤੇ ਮੈਂ ਵੀ ਕਰ ਲਈ ਸੈਰ। ਤਾਂ ਹੁਣ ਆ ਗਈ ਵਾਰੀ ਝਾੜੂ ਦੀ, ਤੇ ਹੁਣ ਮੈਂ ਲੱਗੀ ਹਾਂ ਝਾੜੂ ਲਾਉਣ। ਤੇ ਦੇਖੋ, ਜਿਹੜੇ ਲੰਬੇ ਝਾੜੂ ਹੁੰਦੇ ਨਾ ਤਾਂ ਆਪਾਂ ਨੂੰ ਬਹੁਤ ਫਾਇਦਾ ਹੁੰਦਾ ਵੀ ਆਪਾਂ ਨੂੰ ਬਹੁਤਾ ਨੀਵੇਂ ਨਹੀਂ ਹੋਣਾ ਪੈਂਦਾ। ਤੇ ਇਹ ਝਾੜੂ ਵੀ ਮੈਂ ਨਵਾਂ ਹੀ ਲਿਆਂਦਾ, ਅੱਜ ਕੱਲ੍ਹ ਪਰਸੋਂ ਲਿਆਂਦਾ, ਮੇਰੇ ਖਿਆਲ ਬੁੱਧਵਾਰ ਲੈ ਕੇ ਆਂਦਾ ਮੈਂ। ਤੇ ਝਾੜੂ ਤੇ ਜਿਹੜਾ ਪੁਰਾਣਾ ਸੀ ਉਹ ਝਾੜੂ ਘਸ ਗਿਆ ਸੀਗਾ, ਜਾਣੀ ਛੋਟਾ ਹੋ ਗਿਆ ਸੀਗਾ। ਜਿਹੜਾ ਛੋਟਾ ਹੋਇਆ ਝਾੜੂ ਘਸਿਆ ਹੋਇਆ ਉਹ ਵੀ ਮੈਂ ਛੱਡਦੀ ਨਹੀਂ ਗੀ, ਉਹਨੂੰ ਪਸ਼ੂਆਂ ਥੱਲੇ ਜਾਣੀ ਫੇਰਨ ਨੂੰ ਰੱਖ ਲੈਂਦੀ ਹੁੰਦੀ ਆ। ਤੇ ਵਧੀਆ ਲੱਗਦਾ ਉੱਧਰ ਹੈ ਨਾ ਜੋ ਤੀਲਾਂ ਵਾਲਾ ਝਾੜੂ, ਤੇ ਜਲਦੀ ਜਲਦੀ ਝਾੜੂ ਲੱਗ ਜਾਂਦਾ ਪਸ਼ੂਆਂ ਥੱਲੇ ਹੈ ਨਾ। ਤੇ ਇੱਧਰ ਫਿਰ ਖੜ੍ਹੇ ਹੋ ਕੇ ਨਵਾਂ ਇੱਧਰ ਲਾ ਲੈਣਾ ਤੇ ਜਿਹੜਾ ਛੋਟਾ ਹੋ ਗਿਆ ਝਾੜੂ ਤਾਂ ਪਸ਼ੂਆਂ ਥੱਲੇ ਲਾ ਲੈਣਾ ਹੈ ਨਾ। ਤੇ ਪੁਰਾਣੇ ਝਾੜੂ 'ਚੋਂ ਵੀ ਅਸੀਂ ਕੰਮ ਲੈ ਲਈਦਾ ਹੈ ਨਾ, ਇੱਦਾਂ ਦੇ ਕੰਜੂਸ ਅਸੀਂ ਪਿੰਡਾਂ ਵਾਲੇ ਆ ਨਾ। ਤੇ ਮੇਰੇ ਖਿਆਲ ਵੀ 70 ਕੁ ਰੁਪਏ ਦਾ ਆ ਗਿਆ ਸੀਗਾ ਝਾੜੂ ਇਹ, ਤੇ ਵਧੀਆ 'ਚ ਆ, ਤੇ ਇੱਕ ਤਾਂ ਹਲਕੇ ਹੁੰਦੇ ਆ, ਤੇ ਮੈਂ ਵਧੀਆ ਜਿਹਾ ਲੈ ਕੇ ਆਈ ਸੀ। ਚਲੋ ਮੈਂ ਕੁਛ ਟਾਈਮ ਲੰਘ ਜਾਊਗਾ ਹੈ ਨਾ। ਤੇ ਦੇਖੋ ਜੀ, ਵਿਹੜੇ 'ਚ ਮਿੱਟੀ, ਲਿਫਾਫੇ, ਪੱਤੇ, ਤੇ ਜਦੋਂ ਹਨੇਰੀ ਚੱਲਦੀ ਹੈ ਤਾਂ ਨਾਲ ਪੱਤੇ ਵੀ ਆ ਜਾਂਦੇ ਆ ਟਾਹਲੀ ਦੇ, ਸਫੇਦਿਆਂ ਦੇ, ਤੂਤ ਦੇ ਹੈ ਨਾ। ਤੇ ਬਹੁਤ ਜ਼ਿਆਦਾ ਸੀਗੇ ਤੇ ਅੱਜ ਕਿੰਨਾ ਹੀ ਕੂੜਾ ਕੱਢਿਆ ਮੈਂ। ਤੇ ਚਲੋ ਖੈਰ, ਟਾਈਮ ਟਾਈਮ ਦੀ ਗੱਲ ਆ। ਤੇ ਹੁਣ ਝਾੜੂ ਲਾ ਕੇ ਤੇ ਹੁਣ ਕੰਮ ਕਾਰ ਦੇਖਦੇ ਹਾਂ, ਰੋਟੀ ਪਾਣੀ ਪਕਾਉਂਦੇ ਖਾਂਦੇ ਹਾਂ। ਤੇ ਇੱਕ ਤਕਰੀਬਨ ਬਸ ਮੈਂ ਸਵੇਰੇ ਉੱਠ ਕੇ ਇਹੀ ਕੰਮ ਕੀਤਾ, ਮੈਂ ਕਿਹਾ ਪਹਿਲਾਂ ਝਾੜੂ ਲਾਈਏ, ਬਾਕੀ ਕੰਮ ਬਾਅਦ 'ਚੋਂ। ਵਿਹੜੇ 'ਚ ਝਾੜੂ ਲਾ ਕੇ ਫਿਰ ਸਾਰੇ ਉੱਧਰ ਵੱਡੇ ਕਮਰੇ 'ਚ ਵੀ, ਇੱਧਰ ਰਸੋਈ 'ਚ ਵੀ ਲਾ ਕੇ, ਫਿਰ ਪੋਚੇ ਲਾ ਕੇ ਵੀ। ਅੱਜ ਤਾਂ ਇੰਨਾ ਮੀਂਹ ਹਨੇਰੀ ਨੇ ਜਿੱਦਾਂ ਕਹਿ ਲਓ ਖਿਲਾਰਾ ਪਾਇਆ ਸੀ, ਬਹੁਤ ਹੀ ਜ਼ਿਆਦਾ ਸੀਗਾ ਅੱਜ ਤਾਂ ਨਾ, ਵੀ ਕੰਮ ਮੇਰਾ ਵਧ ਹੀ ਗਿਆ ਨਾ। ਤੇ ਦੇਖੋ ਜੀ, ਹੁਣ ਦੁਪਹਿਰ ਦਾ 12:30 ਦਾ ਹੋ ਗਿਆ ਟਾਈਮ, ਤੇ ਫਿਰ ਝਾੜੂ ਪੋਚਾ ਕਰਕੇ ਫਿਰ ਮੈਂ ਰੋਟੀ ਪਕਾਈ, ਖਾਧੀ, ਬੱਚਿਆਂ ਨੂੰ ਖਵਾਈ ਹੈ ਨਾ। ਦੇਖੋ ਜੀ, ਦੁਪਹਿਰ ਦਾ ਹੋ ਗਿਆ ਟਾਈਮ ਹੈ ਹੁਣ। ਤੇ ਹੁਣ ਹੋ ਗਿਆ ਦਾਲ ਪਾਣੀ ਦਾ ਪ੍ਰੋਗਰਾਮ, ਤੇ ਮੈਂ ਕੱਟਣ ਲੱਗੀ ਹਾਂ ਪਿਆਜ਼ ਹੁਣ। ਹਾਂ, ਬੋਲ। ਤੇ ਹੁਣ ਕੁਛ ਬਣਾਉਣੇ ਆ, ਕੋਈ ਚੀਜ਼ ਦੇਖਦੇ ਕੀ ਬਣਦਾ ਹੁਣ।
ਚੌਲ।
ਚੌਲ, ਚੌਲ ਖਾਣੇ ਆ, ਚੌਲਾਂ ਦੇ ਬਹੁਤ ਸ਼ੌਕੀਨ ਆ ਨਿਆਣੇ ਮੇਰੇ ਨਾ। ਦੁਪਹਿਰ ਨੂੰ ਕਹਿਣਾ ਚਲੋ ਦਾਲ ਹੈਗੀ, ਚੌਲ ਬਣਾ ਲੈਂਦੇ ਆ ਨਾ। ਤੇ ਚਲੋ ਚੌਲ ਵਧੀਆ ਲੱਗਦੇ ਦਾਲ ਦੁਪਹਿਰ ਨੂੰ ਨਾ। ਤੇ ਹਰ ਟਾਈਮ ਰੋਟੀ ਨਹੀਂ ਖਾਧੀ ਜਾਂਦੀ ਹੈਗੀ ਵੀ ਹਰ ਟਾਈਮ ਆਪਾਂ ਰੋਟੀ ਖਾਂਦੇ ਹੈ ਨਾ। ਤੇ ਦੇਖੋ ਜੀ, Pind Punjab ਵਾਲੀ ਭੈਣ ਗੁਰਮੀਤ ਕੌਰ, ਉਹਦੇ ਬਾਰੇ ਸਾਰੀਆਂ ਭੈਣਾਂ ਨੂੰ, ਸਾਰਿਆਂ ਨੂੰ ਪਤਾ ਹੀ ਆ, ਜਿਹੜੇ ਮਤਲਬ ਦੇਖਦੇ ਆ ਨਾ, ਲੱਖਾਂ ਲੋਕ ਉਹ ਚੈਨਲ ਦੇਖਦੇ ਆ Pind Punjab ਵਾਲੀ ਗੁਰਮੀਤ ਭੈਣ ਨੂੰ। ਤੇ ਬਹੁਤ ਵਧੀਆ ਲੋਕ, ਜਾਣੀ ਕਹਿਣ ਵਾਲੇ ਚੰਗਾ ਵੀ ਕਹਿੰਦੇ ਆ ਤੇ ਨਾ ਕਹਿਣ ਵਾਲੇ ਨਹੀਂ ਵੀ ਕਹਿੰਦੇ ਹੈ ਨਾ। ਤੇ ਕਈ ਕਹਿੰਦੇ ਆ ਵੀ ਉਹ ਹੰਕਾਰੀ ਆ, ਉਹ ਇਹ ਕੱਪੜਾ ਬਹੁਤ ਮਹਿੰਗਾ ਵੇਚਦੀ ਆ, ਲਟੇਰੀ ਆ ਉਹ ਹੈ ਨਾ। ਤੇ ਉਹਦੇ ਵਿੱਚ ਹੁਣ ਹਵਾ ਹਵਾ ਹੋ ਗਈ ਆ, ਬਹੁਤ ਇੱਦਾਂ ਕਮੈਂਟ ਛੱਡਦੇ ਆ, ਦੇਖਦੇ ਆ ਤੇ ਮੈਂ ਵੀ ਦੇਖਦੀ ਹੁੰਦੀ, ਪਰ ਮੈਨੂੰ ਨਹੀਂ ਲੱਗਦਾ ਜੋ ਲੋਕੀ ਕਹਿੰਦੇ ਆ। ਤੇ ਉਹ ਤਾਂ ਭੈਣ ਤਾਂ ਬਹੁਤ ਵਧੀਆ ਮਿਹਨਤੀ ਆ, ਜਾਣੀ ਕਈ ਸਾਲਾਂ ਤੋਂ ਆਪਣਾ ਚੈਨਲ, 5-6 ਸਾਲਾਂ ਤੋਂ ਚੈਨਲ ਚਲਾਉਣ ਡੇ ਆਪਣਾ ਨਾ। ਚੈਨਲ ਦੇ ਨਾਲ ਨਾਲ ਤਾਂ ਬਿਜ਼ਨਸ ਵੀ ਆਪਣਾ ਜਿੱਦਾਂ ਕਹ ਲਓ ਕੱਪੜੇ ਦਾ ਕਰਦੇ ਪਏ ਹੈ ਨਾ। ਪਹਿਲਾਂ ਮੈਂ ਦੇਖਦੀ ਸੀ ਸੂਟਾਂ ਵਾਲੀ, ਕਢਾਈਆਂ ਵਾਲੀ, ਜਿੱਦਾਂ ਉਹਨਾਂ ਨੇ ਵੀਡੀਓ ਪਾਈਆਂ ਸੀਗੀਆਂ ਤੇ ਕਢਾਈ ਕਰਨ ਦਾ ਉਹਨਾਂ ਨੂੰ ਬਹੁਤ ਸ਼ੌਂਕ ਸੀ। ਚਲੋ ਵਧੀਆ ਗੱਲ ਹੈ ਜੀ, YouTube 'ਤੇ ਆਉਣਾ, ਆਪਣਾ ਹੁਨਰ ਦਿਖਾਓ ਹੈ ਨਾ, ਤੇ ਆਪਣੇ ਹੁਨਰ ਦੇ ਨਾਲ ਜਾਣੀ ਇਨਸਾਨ ਤਰੱਕੀ ਪਾਉਂਦਾ ਹੈ ਨਾ, ਕਿਤੇ ਕਿਤੇ ਪਹੁੰਚ ਜਾਂਦਾ। ਤੇ ਨਾਲੇ ਇੱਕ ਇਹ ਵੀ ਗੱਲ ਆ, ਜੇ ਵਾਹਿਗੁਰੂ ਨਾਲ ਸਾਥ ਦੇਵੇ ਨਾ ਤੇ ਸਾਰਾ ਕੁਛ ਹੀ ਆ। ਉਸ ਭੈਣ ਦੀ ਰੱਬ ਨੇ ਸੁਣੀ ਬਹੁਤ, ਬੜੀ ਚੜ੍ਹਾਈ ਆ ਉਹਦੀ ਹੈ ਨਾ, ਵਾਹਿਗੁਰੂ ਹੋਰ ਉਹਦੀ ਚੜ੍ਹਾਈ ਕਰੇ ਹੈ ਨਾ। ਤੇ ਬਹੁਤ ਵਧੀਆ ਗੱਲ ਆ, ਆਪਾਂ ਕਿਸੇ ਸਫਲ ਇਨਸਾਨ ਨੂੰ ਦੇਖ ਕੇ ਆਪਾਂ ਚੈਨਲ 'ਤੇ ਆਏ ਨਾ ਤੇ ਚੈਨਲ ਬਣਾਇਆ ਹੈ ਨਾ। ਤੇ ਮੈਂ ਵੀ, ਤੁਸੀਂ ਕਹੋਗੇ ਵੀ ਇਹ ਵਿਊ ਲੈਣ ਦੀ ਮਾਰੀ ਕਹਿੰਦੀ ਹੈ ਨਾ, ਤੇ ਮੈਂ ਵੀ ਉਹਨਾਂ ਨੂੰ ਦੇਖ ਕੇ ਚੈਨਲ ਬਣਾਇਆ ਨਾ, ਤੇ ਮੈਨੂੰ ਵੀ ਉਹਨਾਂ ਦਾ ਬਹੁਤ ਵਧੀਆ ਕੰਮ ਲੱਗਦਾ ਸੀਗਾ। ਤੇ ਮੈਨੂੰ ਵੀ ਦੇਖ ਕੇ ਲੱਗਦਾ ਸੀਗਾ ਵੀ ਉਹਨਾਂ ਦੇ ਮੇਰੇ ਜਿਹੜੇ ਕੰਮ ਨਾ ਉਹਨਾਂ ਵਾਲੇ ਆ ਨਾ, ਵੀ ਘਰ ਦਾ ਕੰਮ ਕਰਨਾ, ਪਸ਼ੂਆਂ ਦਾ ਕੰਮ ਕਰਨਾ ਹੈ ਨਾ, ਤੇ ਮੈਨੂੰ ਆਪਣੇ ਜਿਹੇ ਲੱਗੇ ਉਹ ਕੰਮ, ਤੇ ਮੈਂ ਵੀ ਉਹਨਾਂ ਨੂੰ ਦੇਖ ਕੇ ਜਾਣੀ ਫਿਰ ਮੈਂ YouTube 'ਤੇ ਆਈ ਹਾਂ ਉਹਨਾਂ ਨੂੰ ਦੇਖ ਕੇ ਹੈ ਨਾ, ਤੇ ਮੈਨੂੰ ਵੀ ਵਧੀਆ ਲੱਗਦਾ ਸੀਗਾ। ਤੇ ਵੈਸੇ ਕਈ ਮੇਰੀਆਂ ਭੈਣਾਂ ਨੇ ਉਹਨਾਂ ਨੂੰ ਦੇਖ ਕੇ ਚੈਨਲ ਬਣਾਇਆ ਨਾ, ਵੀ ਉਹਨਾਂ ਦਾ ਕੰਮ ਬਹੁਤ ਵਧੀਆ ਆ, ਬਹੁਤ ਨਾਈਸ ਆ ਗੁਰਮੀਤ ਭੈਣ ਹੈ ਨਾ, ਤੇ ਮਿਹਨਤੀ ਆ ਤੇ ਆਪਣਾ ਕੰਮ ਨਾਲ ਮਤਲਬ ਰੱਖਦੇ ਹੁੰਦੇ ਆ। ਇੱਕ ਉਹਨਾਂ ਦਾ ਬਲੌਗ ਦੇਖਿਆ ਸੀਗਾ ਮੈਂ, ਵੈਸੇ ਦੇਖਦੀ ਸਾਰੇ ਹੀ ਆ, ਮੈਨੂੰ ਬਹੁਤ ਵਧੀਆ ਗੱਲ ਲੱਗੀ ਉਹਨਾਂ ਦੀ, ਕਹਿੰਦੇ ਵੀ ਤੁਸੀਂ ਪੋਜ਼ੀਟਿਵ ਰਹਿਣਾ ਆ, ਤੁਸੀਂ ਪੋਜ਼ੀਟਿਵ ਰਹਿਣਾ, ਤੁਸੀਂ ਨੈਗੇਟਿਵ ਨਹੀਂ ਹੋਣਾ ਹੈਗਾ, ਤੇ ਤੁਹਾਨੂੰ ਸਿੱਟਣ ਲਈ, ਡੇਗਣ ਲਈ ਨਾ ਲੋਕ ਬਹੁਤ ਬੈਠੇ ਆ, ਤੁਹਾਡਾ ਹੌਸਲਾ ਜਾਣੀ ਘੱਟ ਕਰਨੇ ਨੂੰ ਹੈ ਨਾ, ਤੇ ਤੁਸੀਂ ਪੋਜ਼ੀਟਿਵ ਰਹਿਣਾ, ਤੁਸੀਂ ਆਪਣੇ ਕੰਮ ਤੇ ਫੋਕਸ ਰੱਖਣਾ ਨਾ, ਤੇ ਤੁਹਾਨੂੰ ਲੋਕ ਬਹੁਤ ਕੁਛ ਕਹਿਣਗੇ ਇਸ ਲਾਈਨ ਵਿੱਚ ਤੁਸੀਂ ਆਏ ਆ ਨਾ। ਤੇ ਕਹਿੰਦੇ ਵੀ ਹੈਗੇ, ਭੈਣ ਦੀ ਗੱਲ ਸਹੀ ਵੀ ਹੈਗੀ ਆ, ਤੇ ਆਪਣੇ ਕੰਮ ਨਾਲ ਮਤਲਬ ਰੱਖੋ, ਆਪਣੇ ਕੰਮ ਮਿਹਨਤ ਰੱਖੋ ਤੇ ਮਿਹਨਤ ਕਰੋ ਸਹੀ ਹੈ ਨਾ, ਜਿਸ ਚੀਜ਼ ਦਾ ਆਪਾਂ ਨੂੰ ਡਰ ਨਾ ਹੋਵੇ ਨਾ, ਇੱਕ ਇਹ ਵੀ ਗੱਲ ਆ। ਤੇ ਬਹੁਤ ਹੀ ਵਧੀਆ ਆ। ਤੇ ਲੋਕਾਂ ਦਾ ਮੂੰਹ ਫੜ ਹੁੰਦਾ, ਜਿਹੜੀ ਉਹਨਾਂ ਨੇ ਗੱਲ ਕਹਿਣੀ, ਕਮੈਂਟ ਛੱਡਣੇ, ਛੱਡ ਹੀ ਦੇਣੇ ਆ, ਪਰ ਨਹੀਂ, ਮੈਂ ਕਹਿੰਦੀ ਕਿਸੇ ਲਈ ਜੈਲਸ ਨਾ ਕਰੋ, ਕਿਸੇ ਵੱਲ ਦੇਖ ਕੇ ਨਾ ਜਾਣੀ ਖੁਸ਼ ਹੋਵੋ। ਹੁਣ ਦੇਖੋ ਜੀ, ਭੈਣ ਨੇ ਰੁਜ਼ਗਾਰ ਤੋਰਿਆ ਤਾਂ ਮੇਰਾ ਖਿਆਲ ਦੋ ਤਿੰਨ ਭੈਣਾਂ ਹੋਰ ਜਾਣੀ ਕੰਮ ਕਰਦੀਆਂ ਤੇ ਨਾ ਡਿਊਟੀ ਕਰਦੀਆਂ ਆਪਣੀ ਨਾਲ ਉਹਨਾਂ ਦੇ, ਤੇ ਵਧੀਆ ਗੱਲ ਆ। ਤੇ ਇੱਕ ਗੁਰਪ੍ਰੀਤ ਭੈਣ ਕਹਿੰਦੇ ਹੁੰਦੇ ਆ, ਤੇ ਇੱਕ ਚਰਨਜੀਤ, ਇੱਕ ਜੱਸੀ। ਉਹ ਜੱਸੀ ਦਾ ਵੈਸੇ ਬਹੁਤ ਭੈਣ ਉਹਨਾਂ ਦੇ ਪੁਰਾਣੀ ਆ ਨਾ, ਮਤਲਬ ਕੰਮ ਕਰਦੀ ਆ ਉਹ, ਤੇ ਉਹ ਵੀ ਵਧੀਆ, ਉਹ ਵੀ ਚੰਗੀ ਹੈ ਨਾ। ਤੇ ਦੇਖੋ ਜੀ, ਇੱਕ ਬਿਜ਼ਨਸਮੈਨ ਦੇ ਨਾਲ ਨਾਲ ਤਾਂ ਹੋਰਾਂ ਨੂੰ ਕਿੰਨਾ ਰੁਜ਼ਗਾਰ ਮਿਲਿਆ ਇਸ YouTube ਦੇ ਜ਼ਰੀਏ ਹੈ ਨਾ। ਤੇ ਚਲੋ ਵਧੀਆ ਗੱਲ ਆ, ਆਪਾਂ ਘਰ ਬੈਠੇ ਅਰਨਿੰਗ ਕਰਦੇ ਹਾਂ, ਆਪਣੀ ਮਿਹਨਤ ਕਰਦੇ ਹਾਂ, ਘਰੋਂ ਬਾਹਰ ਜਾਣ ਨਾਲੋਂ ਤਾਂ ਵਧੀਆ ਗੱਲ ਹੈ ਨਾ ਘਰ ਬਹਿ ਕੇ ਕੰਮ ਕਰਨਾ ਹੈ ਨਾ। ਤੇ ਕਹਿਣ ਵਾਲੇ ਚਲੋ ਕਹੀ ਜਾਂਦੇ, ਦੇਖੋ ਜੀ, ਕਹਿਣ ਵਾਲੇ ਬਹੁਤ ਹੁੰਦੇ ਆ ਪਰ ਪੁੱਛਣ ਵਾਲੇ ਨਹੀਂ ਹੁੰਦੇ ਹੈਗੇ। ਮੱਖੀ ਆ ਗਈ ਅੱਗੇ।
ਤੇ ਪੁੱਛਣ ਵਾਲਾ ਕੋਈ ਨਹੀਂ ਹੁੰਦਾ ਹਾਲ, ਗੱਲਾਂ ਕਰਨ ਵਾਲੇ ਬਹੁਤ ਹੁੰਦੇ ਆ, ਆਪਣੇ ਰਿਸ਼ਤੇਦਾਰ ਹੀ ਹੁੰਦੇ ਆ ਨਾ ਵਿੱਚੋਂ, ਇਹ ਵੀਡੀਓ ਬਣਾਉਂਦੀ ਆ, ਇਹ ਐ, ਜੇ ਆ, ਵੋ ਆ, ਮੈਨੂੰ ਵੀ ਕਹਿੰਦੇ ਆ, ਪਰ ਮੈਂ ਨਹੀਂ ਪਰਵਾਹ ਕਰਦੀ ਹੁੰਦੀ। ਦੇਖੋ ਜੀ, ਜਦੋਂ ਇਨਸਾਨ ਔਖਾ ਹੁੰਦਾ, ਕੋਈ ਕਿਸੇ ਦਾ ਹਾਲ ਨਹੀਂ ਪੁੱਛਦਾ ਹੈਗਾ ਵੀ ਤੂੰ ਕਿਹੜੇ ਹਾਲ ਵਿੱਚ ਆ, ਤੂੰ ਕਿਹੜੇ ਨਹੀਂ ਹੈਗਾ, ਹੈ ਨਾ। ਜਦੋਂ ਉਹ ਤਾਂ ਦਿਨ ਚੰਗੇ ਆ ਜਾਂਦੇ, ਉਹੀ ਰਿਸ਼ਤੇਦਾਰ ਆ ਜਾਂਦੇ ਆ, ਹਾਂ ਤੁਹਾਡੇ ਰਿਸ਼ਤੇਦਾਰ ਅਸੀਂ ਤੁਹਾਨੂੰ ਮਿਲਦੇ ਵਰਤਦੇ, ਫਿਰ ਉਹ ਗੱਲ ਨਹੀਂ ਬਣਦੀ ਹੈਗੀ। ਜਦੋਂ ਇਨਸਾਨ ਇੱਕ ਵਾਰ ਦਿਲੋਂ ਉਤਰ ਜਾਵੇ, ਹੈ ਨਾ, ਤੇ ਫਿਰ ਉਹ ਬਿਲਕੁਲ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਆ। ਤੇ ਉਸ ਭੈਣ ਨੇ ਕਈ ਕੁਛ ਹੁਣ ਤੱਕ ਵੀ ਸੁਣਦੇ ਆ ਔਰ ਪਰ ਪਰਵਾਹ ਨਹੀਂ ਕਰਦੇ ਉਹ, ਵਧੀਆ ਗੱਲ ਆ, ਉਹ ਪੋਜ਼ੀਟਿਵ ਰਹਿੰਦੇ ਆ ਆਪਣੇ ਕੰਮ 'ਚ। ਦੇਖੋ ਜੀ, ਡੇਲੀ ਵਲੋਗ ਆਉਂਦੇ ਉਹਨਾਂ ਦੇ ਤੇ ਡੇਲੀ ਵਲੋਗ, ਡੇਲੀ ਲਾਈਫ ਉਹਨਾਂ ਦੀ ਮੈਂ ਦੇਖਦੀ ਆ ਨਾ, ਤੇ ਬਹੁਤ ਵਧੀਆ ਗੱਲ ਆ। ਤੇ ਮੈਨੂੰ ਵੀ ਉਹਨਾਂ ਨੂੰ ਦੇਖ ਕੇ ਮੋਟੀਵੇਸ਼ਨ ਮਿਲੀ ਆ ਤੇ ਆਪਣੇ ਕੰਮ ਨੂੰ ਕਿੱਦਾਂ ਅੱਗੇ ਲੈ ਕੇ ਜਾਣਾ ਆ ਤੇ ਹਿੰਮਤ ਕਿੱਦਾਂ ਬਣਾਈ ਰੱਖਣੀ ਆ ਆਪਣੀ, ਹੈ ਨਾ। ਤੇ ਚਲੋ ਵਧੀਆ ਗੱਲ ਆ, ਕਿਸੇ ਸਫਲ ਹੋਏ ਇਨਸਾਨ ਦੀ ਰੀਸ ਕਰਨੀ ਕੋਈ ਮਾੜੀ ਗੱਲ ਨਹੀਂ ਹੈਗੀ, ਹੈ ਨਾ। ਤੇ ਕਹਿਣਗੇ ਮੈਨੂੰ ਸਾਰੇ ਤੋਂ ਵਿਊ ਲੈਣ ਆ ਗਈ। ਦੇਖੋ ਜੀ, ਮੈਂ ਗੁਰਮੀਤ ਭੈਣ ਦੇ ਚੈਨਲ ਵੱਲ ਦੇਖ ਕੇ, ਉਹਨਾਂ ਦੇ ਕੰਮਾਂ ਕਾਰਾਂ ਵੱਲ ਦੇਖ ਕੇ ਚੈਨਲ ਤੇ ਆਈ ਹਾਂ ਮੈਂ YouTube ਤੇ, ਤਾਂ ਹੀ ਆਈ ਉਹਨਾਂ ਨੂੰ ਦੇਖ ਕੇ, ਹੈ ਨਾ। ਤੇ ਮੈਨੂੰ ਵਧੀਆ ਲੱਗਾ ਵੀ ਚਲੋ ਸਾਡੇ ਗੁਰਮੀਤ ਭੈਣ ਜੀ ਹੁਣੀ ਚੈਨਲ ਚਲਾ ਸਕਦੇ ਆ ਤੇ ਕੀ ਗੱਲ ਅਸੀਂ ਵੀ ਚਲਾ ਸਕਦੇ ਆ ਨਾ। ਤੇ ਜਿੱਦਾਂ ਉਹਨਾਂ ਨੇ ਆਪਣੀ ਲਾਈਫ ਦਿਖਾਈ ਆ ਤੇ ਉੱਦਾਂ ਅਸੀਂ ਆਪਣੀ ਸਿੰਪਲ ਲਾਈਫ ਦਿਖਾਉਂਦੇ ਪਿੰਡਾਂ ਵਾਲੀ, ਹੈ ਨਾ। ਤੇ ਉਹ ਵੀ ਜਿੱਦਾਂ ਕਹ ਲਓ Pind Punjab de, ਤੇ ਅਸੀਂ ਵੀ ਪਿੰਡਾਂ ਵਾਲੇ, ਸਾਦੀ ਸਾਦੀ ਲਾਈਫ ਆ। ਤੇ ਇੱਦਾਂ ਆ, ਕਹਿਣ ਵਾਲੇ ਕਹੀ ਜਾਂਦੇ, ਚਲੋ ਖੈਰ, ਜੋ ਸੱਚ ਆ ਉਹ ਸੱਚ ਹੀ ਹੁੰਦਾ ਹੈ ਨਾ। ਤੇ ਲਓ ਜੀ, ਮੇਰੇ ਪਿਆਜ਼ ਚੀਰੇ ਗਏ ਆ ਤੇ ਤੁਹਾਡੇ ਨਾਲ ਗੱਲਾਂ ਗੱਲਾਂ ਕਰਦੇ ਕਰਦੇ ਤੇ ਹੁਣ ਮੈਂ ਬਣਾ ਲਵਾਂ ਚੌਲ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵਧੀਆ ਲੱਗਦੇ ਕਿ ਨਹੀਂ ਲੱਗਦੇ ਗੁਰਮੀਤ ਭੈਣ ਹੁਣੀ। ਮੈਨੂੰ ਤਾਂ ਬਹੁਤ ਵਧੀਆ ਲੱਗਦੇ ਆ ਤੇ ਉਹਨਾਂ ਦੇ ਕੰਮ ਨੂੰ ਸਲਾਮ ਆ, ਵਾਹਿਗੁਰੂ ਨੇ ਚੜ੍ਹਦੀ ਕਲਾ ਰੱਖੇ, ਜਿੰਨੀ ਤਰੱਕੀ ਹੁਣ ਦਿੱਤੀ ਨਾ ਰੱਬ ਉਹਨਾਂ ਨੂੰ ਰਾਤ ਕਹਿੰਦੇ ਹੁੰਦੇ ਆ, ਰਾਤ ਚੌਗਣੀ ਦਿਨ ਦੋਗਣੀ ਤਰੱਕੀ ਦੇਵੇ ਵਾਹਿਗੁਰੂ ਉਹਨਾਂ ਨੂੰ, ਹੈ ਨਾ। ਤੇ ਬਹੁਤ ਵਧੀਆ ਨਾਈਸ ਆ, ਹੈਗੇ ਵੀ ਬਹੁਤ ਸੋਹਣੇ ਆ ਤੇ ਮੈਨੂੰ ਸੋਹਣੇ ਬਹੁਤ ਲੱਗਦੇ ਆ। ਚਲੋ ਦੇਖੋ ਜੀ, ਚੌਲ ਬਣ ਕੇ ਮੇਰੇ ਹੋ ਗਏ ਤਿਆਰ ਤੇ ਦੁਪਹਿਰ ਦਾ ਹੋ ਗਿਆ ਟਾਈਮ ਤੇ ਵਿੱਚ ਆਲੂ ਮਟਰ ਕੁਛ ਨਹੀਂ ਦਾ ਪਾਇਆ ਹੈਗਾ ਤੇ ਬੱਚੇ ਫਿਰ ਪਸੰਦ ਨਹੀਂ ਕਰਦੇ ਹੈਗੇ ਤੇ ਫਿਰ ਜੋ ਪਸੰਦ ਕਰਦੇ ਉਹ ਜਿਹੀ ਚੀਜ਼ ਬਣਾ ਦਈਦੀ ਹੈ ਨਾ। ਤੇ ਵਿੱਚ ਜੀਰਾ ਉਹਦਾ ਪਾ ਲਿਆ ਮੈਂ ਤੇ ਪਿਆਜ਼ ਪਾ ਲਿਆ ਤੇ ਵਧੀਆ ਲੱਗਦਾ। ਚਲੋ ਦੇਖੋ ਜੀ, ਮੈਂ ਤੁਹਾਡੇ ਨਾਲ ਗੱਲ ਕਰਨ ਡਈ ਸੀ ਗੁਰਮੀਤ ਭੈਣ ਦੇ ਬਾਰੇ ਤੇ ਜਦੋਂ ਦੀ ਉਹਨਾਂ ਨੂੰ ਮੈਂ ਦੇਖਣ ਲੱਗੀ ਨਾ ਤੇ ਉਹਨਾਂ ਦੇ ਮਤਲਬ ਉਦੋਂ ਸੀਗੇ 2,75,000 ਉਹਨਾਂ ਦੇ ਸਬਸਕ੍ਰਾਈਬਰ ਸੀਗੇ ਤੇ ਉਹਨਾਂ ਨੂੰ ਦੇਖ ਕੇ ਫਿਰ ਮੈਂ ਵੀ ਚੈਨਲ ਸਟਾਰਟ ਕੀਤਾ ਤੇ ਮੈਂ ਤੇ ਮੇਰੇ ਵੱਡੇ ਬੇਟੇ ਨੇ ਨਾ ਚੈਨਲ ਬਣਾਇਆ ਸੀ, ਹੈ ਨਾ। ਤੇ ਮੈਂ ਵਾਹਵਾ ਹੈਲਪ ਕੀਤੀ ਚੈਨਲ ਬਣਾਉਣ ਤੇ, ਵੈਸੇ ਸਾਹਮਣੇ ਤੇ ਚਲੋ ਖੈਰ ਨਹੀਂ ਆਉਂਦਾ ਹੈਗਾ, ਉਹ ਚਲੋ ਬੱਚਿਆਂ ਦੀ ਆਪੋ ਆਪਣੀ ਹੁੰਦੀ ਹੈ ਨਾ। ਤੇ ਗੱਲ ਇੱਦਾਂ ਵੀ 2023 ਵਿੱਚ ਮੈਂ ਚੈਨਲ ਸਟਾਰਟ ਕੀਤਾ ਸੀਗਾ ਜੁਲਾਈ ਦੇ ਮਹੀਨੇ 12 ਤਰੀਕ ਨੂੰ, ਹੈ ਨਾ।
ਤੇ ਮੈਨੂੰ ਬਹੁਤ ਵਧੀਆ ਲੱਗਾ ਚੈਨਲ ਉਹਨਾਂ ਦਾ। ਤੇ ਇਹ ਜਿਹੜੇ ਇੰਨੇ ਸੀਗੇ, ਹੁਣ ਤੇ ਮੇਰੇ ਖਿਆਲ 3 ਲੱਖ ਤੇ ਕੁਛ ਹਜ਼ਾਰ ਉੱਪਰ ਹੋ ਗਏ ਉਹਨਾਂ ਸਬਸਕ੍ਰਾਈਬਰ, ਤੇ ਬਹੁਤ ਵਧੀਆ ਮਿਹਨਤ ਕਰਦੇ ਆ, ਤੇ ਬਸ ਇਦਾਂ ਹੀ ਅੱਗੇ ਅੱਗੇ ਜਾਣ, ਤੇ ਮੇਰੀ ਤਾਂ ਬਸ ਇਹੀ ਦੁਆ ਆ। ਤੇ ਕਹਿੰਦੇ ਨਾ ਵੀ ਬਹੁਤ ਜ਼ਿਆਦਾ ਕੱਪੜੇ ਮਹਿੰਗੇ ਲਾਉਂਦੇ ਆ। ਵੀ ਦੇਖੋ ਜੀ, ਕਈ ਭੈਣਾਂ ਇੱਦਾਂ ਕਹਿੰਦੀਆਂ, ਕਮੈਂਟ ਕਰਦੀਆਂ, ਤੁਸੀਂ ਨਾ ਲਓ ਕੱਪੜੇ ਨਾ ਉਹਨਾਂ ਤੋਂ, ਹਨਾ। ਤੇ ਉਹ ਆਪ ਵੀ ਭੈਣ ਕਹਿੰਦੇ ਹੁੰਦੇ ਵੀ ਤੁਸੀਂ ਨਾ ਲਓ, ਤੁਹਾਨੂੰ ਮਹਿੰਗੇ ਲੱਗਦੇ ਨਾ। ਜਿਹਨਾਂ ਨੇ ਲੈਣੇ ਉਹਨਾਂ ਲੈ ਲੈਣੇ। ਤੇ ਕੱਪੜਾ ਬਹੁਤ ਸੋਹਣਾ, ਬਹੁਤ ਵਧੀਆ ਹੁੰਦਾ। ਦੇਖੋ ਜੀ, ਹਰੇਕ ਨੇ ਆਪਣਾ ਕੰਮ ਕਰਨਾ, ਰੋਟੀ ਤੋਰਨੀ ਹੁੰਦੀ ਆ। ਤੇ ਚਲੋ ਜੀ, ਹੁਣ ਚੌਲ ਖਾ ਲਈਏ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਜਲਦ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਉਂਦਾ। ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ ਜੀ।